ਦੇ ਵਿੱਚ ਪੰਜਾਬ ਪੁਲਿਸ ਨੇ ਆਪਣੇ ਘੋੜਿਆਂ ਦਾ ਸਮੇਤ, ਦੱਸਦੇ ਕਿ ਘੋੜਿਆਂ ਦੇ ਸਮੇਤ ਵਰਲਡ ਹਾਰਸ ਡੇ ਸੈਲੀਬ੍ਰੇਟ ਕਰ ਕੀਤਾ ਹੈ ਅਤੇ ਗੱਲਬਾਤ ਦੇ ਦੌਰਾਨ ਡੀਆਈਜੀ ਇੰਦਰਬੀਰ ਸਿੰਘ ਨੇ ਦੱਸਿਆ ਕਿ ਪਹਿਲੀ ਵਾਰ ਹੋਇਆ ਹੈ ਕਿ ਪੂਰੀ ਦੁਨੀਆ ਦੇ ਵਿੱਚ ਪਹਿਲੀ ਵਾਰ ਕੋਈ ਘੋੜਿਆਂ ਦਾ ਦਿਨ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਸਾਡੇ ਘੋੜਿਆਂ ਦਾ ਦਿਨ ਹੈ ਅਤੇ ਇਸੇ ਲਈ ਅਸੀਂ ਬੜੀ ਹੀ ਧੂਮਧਾਮ ਦੇ ਨਾਲ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ।
ਕਿ ਪਹਿਲੀ ਵਾਰੀ ਯੂਨਾਈਟਿਡ ਨੇਸ਼ਨਸ ਵੱਲੋਂ ਇਸੇ ਸਾਲ ਵਰਲਡ ਹਾਰਸ ਡੇ ਦਾ ਜਿਹੜਾ ਉਹ ਆਯੋਜਨ ਕੀਤਾ ਗਿਆ। ਉਹਨਾਂ ਨੇ ਡੈਜ਼ਿਗਨੇਟ ਕੀਤਾ ਗਿਆਰਾਂ ਜੁਲਾਈ ਨੂੰ ਐਜ਼ ਵਰਲਡ ਹਾਰਸ ਡੇ। ਇਹ ਦਿਨ ਜਿਹੜਾ ਇਹ ਡੈਡੀਕੇਟਿਡ ਹੈ ਵਰਲਡ ਵਾਈਡ ਘੋੜਿਆਂ ਦੀ ਰੱਖ ਰਖਾਵ, ਸਾਂਭ ਸੰਭਾਲ, ਉਹਨਾਂ ਦੇ ਵਾਸਤੇ, ਉਹਨਾਂ ਦਾ ਧਿਆਨ ਰੱਖਣ ਵਾਸਤੇ, ਇਹਨਾਂ ਚੀਜ਼ਾਂ ਦੇ ਵਾਸਤੇ ਇਹ ਦਿਨ ਉਹਨਾਂ ਨੇ ਡੈਜ਼ਿਗਨੇਟ ਕੀਤਾ ਹੈ ਪੂਰੀ ਦੁਨੀਆ ਦੇ ਵਿੱਚ। ਤੋਂ ਇੱਥੇ ਅੱਜ ਅਸੀਂ ਪੀਏਪੀ ਦੇ ਸਟੇਬਲਸ ਦੇ ਵਿੱਚ, ਸਾਡੀ ਜਿਹੜੀ ਪੀਏਪੀ ਦੀ ਰਾਈਡਿੰਗ ਗਰਾਊਂਡ ਹੈ, ਉਹਦੇ ਵਿੱਚ ਅਸੀਂ ਆਪਣੇ ਘੋੜਿਆਂ ਦੇ ਨਾਲ, ਸਾਰੇ ਰਾਈਡਰਸ ਦੇ ਨਾਲ ਇੱਥੇ ਵਰਲਡ ਹਾਰਸ ਡੇ ਅੱਜ ਮਨਾਇਆ। ਕੇਕ ਕੱਟ ਕੇ ਉਹਨੂੰ ਅਸੀਂ ਮਨਾਇਆ ਔਰ ਉਸ ਤੋਂ ਬਾਅਦ ਘੋੜਿਆਂ ਨੂੰ ਵੀ ਉਹਨਾਂ ਦੀ ਜਿਹੜੀ ਮਨਪਸੰਦ ਚੀਜ਼ ਹੈ ਗੁੜ, ਉਹ ਸਾਰਿਆਂ ਨੂੰ ਖਵਾਇਆ ਘੋੜਿਆਂ ਨੂੰ। ਤੇ ਇੱਦਾਂ ਹੀ ਅਸੀਂ ਅ, ਬਸ ਰੱਬ ਅੱਗੇ ਅਰਦਾਸ ਹੈ ਵੀ ਸਾਡੇ ਘੋੜੇ ਤੰਦਰੁਸਤ ਰਹਿਣ, ਸਾਡੇ ਰਾਈਡਰ ਤੰਦਰੁਸਤ। ਸਾਡੇ ਪੀਏਪੀ ਦੇ ਵਿੱਚ ਟੋਟਲ ਇਸ ਟਾਈਮ ਇੱਥੇ ਹੈੱਡਕੁਆਰਟਰਸ ਦੇ ਉੱਤੇ ਅਰਾਊਂਡ ਬਵੰਜਾ ਘੋੜੇ ਨੇ, ਅ, ਬਤਾਲੀ ਇੱਥੇ ਨੇ ਔਰ ਦਸ ਚੰਡੀਗੜ੍ਹ ਨੇ ਤੇ ਬਾਕੀ ਕੁਝ ਕੁਝ ਘੋੜੇ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਅਸੀਂ ਦਿੱਤੇ ਹੋਏ ਨੇ। ਇਹ ਘੋੜੇ ਲਾਅ ਆਰਡਰ ਡਿਊਟੀ ਵਾਸਤੇ ਕੰਮ ਆਉਂਦੇ ਨੇ, ਸੈਰੀਮੋਨੀਅਲ ਡਿਊਟੀ ਵਾਸਤੇ ਕੰਮ ਆਉਂਦੇ ਨੇ। ਫਿਰ ਸਪੋਰਟਸ ਵਾਲੇ ਘੋੜੇ ਨੇ ਜਿਹੜੇ ਇਵੈਂਟਸ ਹੁੰਦੇ ਆ ਕੋਈ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ, ਜਿਵੇਂ All India Police Equestrian Meet ਹੁੰਦੀ ਹੈ, Police Mounted Police Duty Meet ਹੁੰਦੀ ਹੈ ਜਾਂ ਨੈਸ਼ਨਲ ਚੈਂਪੀਅਨਸ਼ਿਪਸ ਹੁੰਦੀਆਂ ਅਲੱਗ-ਅਲੱਗ, ਟੈਂਟ ਪੈਗਿੰਗ ਦੀ, ਕੋਈ ਸ਼ੋ ਜੰਪਿੰਗ ਦੀ, ਕੋਈ ਡਰੈਸਾਜ ਦੀ। ਉਹਦੇ ਵਿੱਚ ਸਾਡੇ ਜਿਹੜੇ ਇਹ ਰਾਈਡਰਸ ਨੇ ਸਾਰੇ, ਉਹ ਐਜ਼ ਅ ਸਪੋਰਟਸ ਪਰਸਨ ਉੱਥੇ ਪਾਰਟਿਸਿਪੇਟ ਕਰਦੇ ਨੇ ਜਾ। ਇਹ ਪਹਿਲੀ ਵਾਰੀ ਹੀ ਇਸੇ ਸਾਲ ਯੂਨਾਈਟਿਡ ਨੇਸ਼ਨਸ ਵੱਲੋਂ ਡੈਜ਼ਿਗਨੇਟ ਕੀਤਾ ਗਿਆ ਗਿਆਰਾਂ ਜੁਲਾਈ ਨੂੰ ਐਜ਼ ਵਰਲਡ ਹਾਰਸ ਡੇ। ਸੋ ਬੜੀ ਖੁਸ਼ੀ ਦੀ ਲਹਿਰ ਹੈ ਸਾਰੇ ਘੋੜਸਵਾਰਾਂ ਦੇ ਵਿੱਚ, ਸਾਡੇ ਸਾਰੇ ਰਾਈਡਰਸ ਦੇ ਵਿੱਚ, ਸਾਡੇ ਵਿੱਚ, ਕਿ ਇਦਾਂ ਇੰਟਰਨੈਸ਼ਨਲ ਲੈਵਲ ਤੇ, ਯੂਨਾਈਟਿਡ ਨੇਸ਼ਨਸ ਦੇ ਲੈਵਲ ਤੇ ਹਾਰਸ ਰਾਈਡਿੰਗ ਨੂੰ ਔਰ ਘੋੜਿਆਂ ਨੂੰ ਇੱਕ ਮਾਨਤਾ ਦਿੱਤੀ ਗਈ ਹੈ ਕਿ ਘੋੜੇ, ਉਹਨਾਂ ਨੇ ਇਹ ਲਿਖਿਆ ਆਪਣੇ ਚਾਰਟਰ ਦੇ ਵਿੱਚ, ਇਹ ਲਿਖਿਆ ਜਦੋਂ ਉਹਨਾਂ ਨੇ ਡੈਜ਼ਿਗਨੇਟ ਕੀਤਾ ਕਿ ਘੋੜਿਆਂ ਔਰ ਅ, ਆਦਮੀ ਦਾ, ਮਤਲਬ ਹਿਊਮਨਸ ਔਰ ਹਾਰਸਸ ਦਾ ਬਹੁਤ ਗਹਿਰਾ ਸੰਬੰਧ ਹੈ ਸ਼ੁਰੂ ਤੋਂ ਹੀ। ਸੋ ਉਸ ਸੰਬੰਧ ਨੂੰ ਇਸੇ ਤਰੀਕੇ ਕਾਇਮ ਰੱਖਦੇ ਹੋਏ, ਇਹਨੂੰ ਹੋਰ ਇੰਪਰੂਵ ਕਰਦੇ ਹੋਏ ਘੋੜਿਆਂ ਦੇ।